ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਹੋਰ ਠੀਕ ਠਾਕ ਹੋ ਜੀ? ਸਵੇਰ ਦੀ ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਸਾਡੇ ਅੰਕਲ ਜੀ ਆਏ ਆ, ਤੁਸੀਂ ਦੇਖ ਸਕਦੇ ਹੋ, ਤੁਹਾਡੇ ਵੀ ਤੁਹਾਨੂੰ ਵੀ ਦਰਸ਼ਨ ਕਰਾਉਣੇ ਅੰਕਲ ਜੀ ਦੇ। ਇਹ ਆਪਣੇ ਅੰਕਲ ਜੀ ਨੇ, ਜਿਨ੍ਹਾਂ ਦਾ ਭਾਈ ਬਹੁਤ ਰੋਲ ਆਪਣੀ ਜ਼ਿੰਦਗੀ ਦੇ ਵਿੱਚ। ਹਰੇਕ ਸਲਾਹ ਆਪਾਂ ਨੂੰ ਚੰਗੀ ਸਲਾਹ, ਇਮਾਨਦਾਰ ਬੰਦੇ।
ਕਿੱਥੇ ਨੂੰ ਭੇਜੀ?
ਦੁਨੀਆ ਦੇ ਭਾਈ ਇਮਾਨਦਾਰ ਬੰਦੇ ਆ ਇਹ ਭਾਈ, ਕਿਸੇ ਨੂੰ ਮਾੜੀ ਸਲਾਹ ਨਹੀਂ ਦਿੰਦੇ, ਸਹੀ ਸਲਾਹ। ਅੱਜ ਤੱਕ ਇੱਕ 25 ਪੈਸੇ ਦਾ ਲਾਲਚ ਨਹੀਂ ਕਰਿਆ ਅੰਕਲ ਜੀ ਨੇ। ਇਮਾਨਦਾਰੀ ਨਹੀਂ ਛੱਡੀ, ਪਰ ਸਾਲਾ ਚਾਹੇ ਲੱਖਾਂ ਦਾ ਘਾਟਾ ਖਾ ਲਿਆ, ਇਮਾਨਦਾਰੀ ਨਹੀਂ ਛੱਡੀ। ਕਿਉਂ ਅੰਕਲ ਜੀ? ਮੈਨੂੰ ਐ ਦੱਸੋ ਵੀ ਇਮਾਨਦਾਰੀ ਛੱਡਣੀ ਨਹੀਂ ਚਾਹੀਦੀ, ਛੱਡੀ ਤਾਂ ਨਹੀਂ, ਦੱਸੋ?
ਨਹੀਂ ਛੱਡੀ। ਓਏ, ਕਿੱਥੇ ਭੱਜੀ? ਰੁੜ੍ਹ ਗਈ।
ਗੱਡੀ ਰੁੜ੍ਹ ਗਈ ਤੀ ਭਾਈ, ਤਾਂ ਕਰਕੇ ਸਾਡਾ ਆਹ ਕੰਮ ਹੋ ਗਿਆ। ਅੱਜ ਅਸੀਂ ਚੱਲੇ ਹਾਂ ਕਿਸੇ ਪਾਸੇ, ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਵੀ ਕਿਆ ਕੁਛ ਹੁੰਦਾ ਇੱਥੇ। ਲੋਕੇਸ਼ਨ ਬਹੁਤ ਵਧੀਆ, ਜਿੱਥੇ ਅਸੀਂ ਬ੍ਰੇਕਫਾਸਟ ਕਰ ਰਹੇ ਹਾਂ, ਪਰੌਂਠੇ ਖਾ ਰਹੇ ਹਾਂ। ਤੁਹਾਨੂੰ ਲੋਕੇਸ਼ਨ ਦਿਖਾਉਣਾ। ਆਹ ਮੋਟਰ ਚੱਲਦੀ ਹੈ, ਬਹੁਤ ਵਧੀਆ ਮਾਹੌਲ ਆ ਪੁਰਾਣਾ ਜਿਹਾ। ਦੇਖੋ, ਉਹ ਪਾਈਪਲਾਈਨ ਹੈ, ਆਹ ਮੋਟਰ ਚੱਲਦੀ ਹੈ ਇੱਥੇ ਬਾਈ, ਕਿਸੇ ਜ਼ਿਮੀਂਦਾਰ ਦੀ, ਭਰਾ ਦੀ ਸਾਡੇ ਦੀ। ਸ਼ਾਂਤੀ ਜੀ, ਔਨ ਰੋਡ ਹੈ, ਪਰ ਦੇਖੋ ਬਰੋਟਾ ਖੜਾ, ਬਹੁਤ ਸੰਘਣੀ ਛਾਂ ਹੈ, ਗਰਮੀ ਦਾ ਮਹੀਨਾ ਹੈ। ਅੰਕਲ ਜੀ, ਪਰੌਂਠੇ ਸਵਾਦ ਆ। ਹੋਰ ਹੈਗੇ ਆ? ਰੱਖੋ ਫਿਰ, ਮੈਨੂੰ ਤਾਂ ਰੱਖੋ ਇੱਕ। ਤੁਸੀਂ ਵੀ ਲੈ ਲਓ। ਹਾਂ। ਹੈਗੇ ਜੀ।
ਦਿੱਲੀ ਗਏ ਸੀ।
ਦਿੱਲੀ। ਹਾਂ।
ਜਾ ਕੇ ਕਹਿੰਦਾ ਚਾਹ ਪੀਣੀ ਹੈ।
ਮੁਰਥਲ ਕੋ।
ਮੈਂ ਕਿਹਾ, ਕਹਿੰਦਾ ਵੀਰ, ਹਾਂ ਹਾਂ, ਜੇ ਘਰ ਜਾ ਕੇ ਫਿਰ ਤਾਂ ਨਜ਼ਾਰੇ ਆ ਗਿਆ। ਫਿਰ ਨਹੀਂ ਹੋਣਾ। ਮੋੜੋ ਮੰਗੀ ਗੱਡੀ ਵਿੱਚ।
ਆਪਾਂ ਵੀ ਘਰ ਦੀ ਚਾਹ ਲੈ ਕੇ ਆਏ ਆ। ਬਾਈ, ਪੇਟ ਪੂਜਾ ਅਸੀਂ ਕਰ ਲਈ, ਮੈਂ ਕਰ ਲਈ, ਅੰਕਲ ਜੀ ਕਰ ਰਹੇ ਆ। ਤਿੰਨ ਤਿੰਨ ਪਰੌਂਠੇ ਅਸੀਂ ਖਾ ਲਏ, ਹੁਣ ਅਸੀਂ ਲੈ ਕੇ ਆਏ ਆ, ਨਾਲ ਚਾਹ ਪੀਏਂਗੇ। ਘਰ ਦੇ ਪਰੌਂਠਿਆਂ ਦੀ ਅੰਕਲ ਜੀ ਰੀਸ ਨਹੀਂ ਹੈਗੀ, ਜਿਹੜੇ ਘਰ ਦੀ ਚੀਜ਼ ਹੈ।
ਦੇਸੀ ਘੀ ਨੇ।
ਦੇਸੀ ਘੀ ਚ ਭਾਈ ਅੰਕਲ ਜੀ ਲਿਆਏ ਆ ਬਣਵਾ ਕੇ ਪਰੌਂਠੇ। ਨਾਲ ਅਚਾਰ ਵੀ ਬਹੁਤ ਟੇਸਟੀ ਦਾ, ਕਲੌਂਜੀ ਕਲੂੰਜੀ ਵਧੀਆ ਚੀਜ਼ਾਂ ਪਾਈਆਂ ਹੋਈਆਂ ਅਚਾਰ ਚ। ਹੁਣ ਚਾਹ ਪੀਂਦੇ ਆ। ਮਲੇਰਕੋਟਲੇ ਤੋਂ ਤਕਰੀਬਨ 10-15 ਕਿਲੋਮੀਟਰ ਨਿਕਲ ਕੇ ਅੱਗੇ ਅਸੀਂ ਖੜ੍ਹੇ ਹਾਂ, ਬਰਨਾਲੇ ਨੂੰ ਚੱਲੇ ਹਾਂ, ਬਰਨਾਲਾ ਟੂ ਬਠਿੰਡਾ। ਬਠਿੰਡੇ ਦੇ ਦਿਓਨ ਪਿੰਡ 'ਚ ਜਾਣਾ, ਉੱਥੇ ਕੈਂਸਰ ਦੀ ਦਵਾਈ ਮਿਲਦੀ ਹੈ, ਉੱਥੇ ਜਾ ਕੇ ਆਉਣਾ, ਕੈਂਸਰ ਦੀ ਦਵਾਈ ਲੈ ਕੇ ਆਉਣੀ ਉੱਥੇ ਜਾ ਕੇ ਕਿਸੇ ਵਾਸਤੇ।
ਬਾਕੀ ਛਾਂ ਬਹੁਤ ਠੰਡੀ ਹੈ ਬੋਹੜ ਦੀ। ਇਹ ਹੁਣ ਦਰਖਤ ਘੱਟੇ ਲੱਭਦੇ ਆ ਇੱਥੇ, ਐਡਾ ਬੜਾ ਬੋਹੜ, ਬਰੋਟਾ ਕਹਿ ਲਓ ਜਾਵੇ। ਖਾਲਸਾ ਜੀ, ਜਿੱਥੇ ਜਾਂਦੇ ਆ ਪੂਰਾ ਸਮਾਨ ਆਪਣਾ ਪਿਕ ਲੈ ਕੇ ਜਾਂਦੇ ਆ ਨਾ, A to Z ਜੀ, ਵੀ ਕੋਈ ਚੀਜ਼ ਦੀ ਕੋਈ ਪ੍ਰੋਬਲਮ ਨਾ ਹੋਵੇ। ਪਾਓ ਜੀ ਚਾਹ ਫਿਰ। ਸਮਾਨ ਰੱਖਣ ਗਏ ਆ ਅੰਕਲ ਜੀ, ਮੈਂ ਉਹ ਖੋਲ੍ਹ ਲੈਂਦਾ, ਹੱਥ 'ਚ ਮੇਰੇ ਕੈਮਰਾ। ਘਰ ਦੀ ਪਰੌਂਠੇ ਖਾਧੇ, ਦੇਸੀ ਘੀ 'ਚ ਬਣੇ ਪਰੌਂਠੇ ਬਹੁਤ ਸਵਾਦ ਤੇ ਭਾਈ। ਅਚਾਰ ਨਾਲ ਖਾ ਕੇ ਇੰਨਾ ਮਜ਼ਾ ਆਇਆ, ਗੱਲਾਂ ਹੀ ਛੱਡ ਦਿਓ। ਉਹ ਘਰ ਦੀ ਉਹ ਪੀਣ ਲੱਗੇ ਆ ਚਾਹ। ਬਸ ਬਹੁਤ ਹੈ ਜੀ। ਆਹੋ ਲੋੜ ਪਈ ਜੇ ਹੈਗੀ ਹੈ, ਫਿਰ ਅੱਧਾ ਅੱਧਾ ਕੱਪ ਫਿਰ ਪੀ ਲੈਂਗੇ। ਠੀਕ ਹੈ ਕਿ ਨਹੀਂ? 50-60 ਕਿਲੋਮੀਟਰ ਬਾਅਦ ਫੇਰ ਲਾ ਲੈਂਗੇ। ਠੀਕ ਹੈ ਖਾਲਸਾ ਜੀ, ਤੁਸੀਂ ਵੀ ਪੀ ਸਕਦੇ ਆ ਭਾਈ ਚਾਹ। ਬਾਕੀ ਤੁਹਾਨੂੰ ਜਿਵੇਂ ਵੀ ਅੱਗੇ ਹੋਇਆ ਤੁਹਾਨੂੰ ਜ਼ਰੂਰ ਦਿਖਾਏਂਗੇ ਵਲੌਗ ਦੇ ਵਿੱਚ। ਬਾਕੀ ਉੱਥੇ ਕਿਆ ਸਿਸਟਮ ਹੈ, ਦਿਓਨ ਪਿੰਡ ਦੇ ਵਿੱਚ ਬਹੁਤ ਮਸ਼ਹੂਰ ਹੈ, ਬਠਿੰਡੇ ਦੇ ਕੋਲ ਦਿਓਨ ਪਿੰਡ, ਜਿੱਥੇ ਦਵਾਈ ਮਿਲਦੀ ਹੈ, ਉੱਥੇ ਤੁਹਾਨੂੰ ਸਾਰਾ ਸਿਸਟਮ ਦਿਖਾਉਂਗੇ। ਸਾਡੇ ਨਾਲ ਤੁਸੀਂ ਜ਼ਰੂਰ ਦੇਖਿਓ। ਜੀ ਬਾਈ ਜੀ, ਇਹ ਹੈ ਮਨਦੀਪ ਦਵਾਖਾਨਾ, ਜਿੱਥੇ ਕੈਂਸਰ ਦੀ ਦਵਾਈ ਦਾ ਗਰੰਟੀ ਦਾ ਇਲਾਜ ਹੁੰਦਾ। ਹੋਰ ਕਈ ਤਰ੍ਹਾਂ ਦੇ ਨਸ਼ੇ ਛੁਡਾਏ ਜਾਂਦੇ ਆ। ਦੇਸੀ ਦਵਾਖਾਨਾ ਹੈ, ਬਾਬਾ ਰਾਮ ਨਾਰਾਇਣੂ ਦਾ ਦਵਾਖਾਨਾ ਜੀ ਇਹ। ਕਹਿੰਦੇ ਡਾਕਟਰ ਤਾਂ ਇੱਕ ਆਪਰੇਸ਼ਨ ਔਰ ਕੀਮੋ ਦੇ ਮਾਹਿਰ ਹੈ। ਇੱਥੇ ਦਾਅਵਾ ਹੈ ਜੀ ਵੀ ਕੈਂਸਰ ਹੋਵੇ ਕਿਸੇ ਤਰ੍ਹਾਂ ਦਾ, ਉਹਦੀ ਦੇਸੀ ਦਵਾਈ ਮਿਲਦੀ ਹੈ। ਅੰਦਰ ਅੰਕਲ ਜੀ ਲੈਣ ਗਏ ਹੋਏ ਆ, ਜਿਵੇਂ ਵੀ ਬਾਹਰ ਆਉਂਦੇ ਹਾਂ, ਗੱਲਬਾਤ ਕਰਦੇ ਹਾਂ। ਇਹ ਦਿਓਨ ਪਿੰਡ ਹੈ ਜੀ, ਬਠਿੰਡੇ ਤੇ ਮੁਕਤਸਰ ਵਾਲੇ ਰੋਡ ਪਰ। ਹਾਂਜੀ, ਹਨੀ ਦਾ ਢਾਬਾ, ਭਵਾਨੀਗੜ੍ਹ ਨਿਕਲ ਕੇ ਪਟਿਆਲਾ ਰੋਡ ਤੇ ਹੈ ਜੀ ਹਨੀ ਦਾ ਢਾਬਾ। ਇੱਥੇ ਔਰ ਲੰਚ ਕਰੇਂਗੇ, ਦੁਪਹਿਰ ਹੋ ਗਈ। ਬਠਿੰਡੇ ਤੇ ਆਏ, ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਉੱਥੇ ਵੈਦ ਜੀ ਨਾਲ ਕੀ ਗੱਲ, ਉਹ ਵੀ ਤੁਹਾਨੂੰ ਦੱਸੇਂਗੇ, ਅੰਕਲ ਜੀ ਨਾਲ ਸਾਰੀ ਮੀਟਿੰਗ ਕਰਵਾਏਂਗੇ।
ਵੈਦ ਨੇ ਗਾਰੰਟੀ ਦਿੱਤੀ, ਕਹਿੰਦੇ 4 ਮਹੀਨੇ ਦੇ ਵਿੱਚ ਜਿਹੜਾ ਵੀ ਕੈਂਸਰ ਦੀ ਦਵਾਈ ਖਾਊਗਾ, ਟੱਲੀ ਵਰਗਾ ਕਰ ਦੂੰਗਾ। ਬਾਕੀ ਤੁਹਾਨੂੰ ਵੈਦ ਨਾਲ ਡਿਟੇਲ 'ਚ ਗੱਲ ਦੱਸੂੰਗਾ। ਵਾਹ, ਵਧੀਆ ਢਾਬਾ ਜੀ, ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਸਾਫ ਸੁਥਰਾ ਖਾਣਾ ਬਾਈ ਦਾ। ਅੱਗੇ ਵੀ ਅਸੀਂ ਦੋ ਤਿੰਨ ਵਾਰ ਰੁਕੇ ਹਾਂ ਇੱਥੇ, ਤਾਂ ਹੀ ਇੱਥੇ ਰੁਕੇ ਹਾਂ ਹਨੀ ਢਾਬੇ ਤੇ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਕਿਆ ਗੱਲਬਾਤ। ਹਨੀ ਢਾਬਾ। ਇਹ ਅੰਦਰ ਦਾ ਵਿਊ ਹੈ, ਬਾਕੀ ਗੱਲਾਂ ਬਾਤਾਂ ਕਰਾਂਗੇ ਬੈਠ ਕੇ, ਦੱਸਦੇ ਤੁਹਾਨੂੰ। ਘਰ ਵਾਪਸ ਆਏ ਹਾਂ ਹੁਣੇ ਹੁਣੇ। ਗੱਲ ਕਰਦੇ ਹਾਂ, ਉਹ ਦਵਾਖਾਨਾ ਜਿੱਥੇ ਦੇਸੀ ਗਏ ਸੀਗੇ, ਕੈਂਸਰ ਦੀ ਦਵਾਈ ਮਿਲਦੀ ਹੈ। ਬਹੁਤ ਸਖਤ ਬੰਦਾ, ਇੰਨਾ ਸਖਤ ਬੰਦਾ, ਤੁਸੀਂ ਦੇਖੋਗੇ ਡਰ, ਬੰਦੇ ਨੂੰ ਡਰਾ ਦੂਗਾ। ਜਿਵੇਂ ਹਰ ਗੱਲ ਉਹਨੇ ਲੜਾਈ ਝਗੜੇ ਦੇ ਮੂਡ 'ਚ ਕਰਨੀ ਹੈ, ਕੀ ਕਰਦੇ ਤੁਸੀਂ, ਕਿਆ ਇਹ ਫਲਾਣਾ ਉਹ ਹੈ। ਪਰ ਐਸੇ ਬੰਦੇ ਅੰਦਰ ਦੇ ਬਹੁਤ ਨਰਮ ਹੁੰਦੇ ਆ, ਘਬਰਾਉਣ ਦੀ ਲੋੜ ਨਹੀਂ। ਉਹਨੇ ਕਿਹਾ ਵੀ 4 ਮਹੀਨੇ ਦੇ ਮੇਰੀ ਦਵਾਈ ਖਾਓ, 4 ਮਹੀਨੇ ਵਿੱਚ ਕੈਂਸਰ ਦਾ ਇਲਾਜ ਸ਼ਰਤੀ ਹੈ। 7-8 ਹਜ਼ਾਰ ਦੀ ਦਵਾਈ ਦਿੰਦਾ ਉਹ ਮਹੀਨੇ ਦੀ। ਬਾਕੀ ਉਹ ਜੋ ਕਿਤੇ ਹੋਰ ਪਾਸੇ ਦਵਾਈ ਚੱਲਦੀ, ਚਾਹੇ PGI ਹੈ, ਚਾਹੇ ਹੋਮੀ ਭਾਭਾ 'ਤੇ ਚੱਲਦੀ ਜਾਂ ਕਿਸੇ ਵੀ ਹਸਪੀਟਲ 'ਤੇ ਚੱਲਦੀ, ਉਹ ਦਵਾਈ ਕਹਿੰਦਾ ਮੇਰੀ ਬੰਦ ਕਰ ਦਿਓ, ਮੇਰੀ ਦਵਾਈ ਖਾਓ, 4 ਮਹੀਨੇ ਦੇ ਵਿੱਚ ਮੈਂ ਘੋੜੇ ਵਰਗਾ ਸਰੀਰ ਕਰ ਦੂੰਗਾ। ਹਾਂ, ਬੰਦਾ ਬਹੁਤ ਗੁੱਸੇ ਵਾਲਾ, ਡਰਾਉਂਦਾ ਬਹੁਤ ਹੈ ਬੰਦੇ ਨੂੰ। ਆਪਣੀ ਆਪਣੀ ਨੇਚਰ ਹੁੰਦੀ ਹੈ। ਬਾਕੀ ਤੁਸੀਂ ਇੱਕ ਵਾਰ ਮਨਦੀਪ ਦਵਾਖਾਨਾ ਹੈ, ਬਠਿੰਡੇ ਦੇ ਮੁਕਤਸਰ ਵਾਲੇ ਰੋਡ ਪਰ ਹੈ, ਦਿਓਨ ਪਿੰਡ ਹੈ ਦਿਓਨ। ਉੱਥੇ ਜਾ ਕੇ ਅਗਰ ਕਿਸੇ ਨੂੰ ਪ੍ਰੋਬਲਮ ਹੈ ਤਾਂ ਜ਼ਰੂਰ ਭਾਈ ਦੱਸਿਓ, ਸ਼ੇਅਰ ਕਰ ਦਿਓ ਵੀਡੀਓ, ਕਿਸੇ ਦਾ ਭਲਾ ਹੋ ਜਾਵੇ। ਧੰਨਵਾਦ।